ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖਰੀਅਤ ਨਾਲ ਅਮਨਦੀਪ ੌਰ ਬਠਿੰਡੇ ਵਾਲੀ ਲੇਡੀ ਪੁਲਿਸ ਕਾਂਸਟੇਬਲ ਉਹਦੇ ਕੇਸ ਦੇ ਵਿੱਚ ਵੱਡੀ ਖਬਰ ਆਈ ਹੈਗੀ ਹੈ ਉਹਦੇ ਵਕੀਲ ਨੇ ਕੀਤਾ ਵੱਡਾ ਖੁਲਾਸਾ ਜਿਸ ਤੋਂ ਬਾਅਦ ਸੀਐਮ ਭਗਵਾਨ ਤਮਾਨ ਤੇ ਪੰਜਾਬ ਪ੍ਰਸ਼ਾਸਨ ਵੀ ਫਸਦਾ ਨਜ਼ਰ ਆ ਰਿਹਾ ਹੈ ਯਾਰ ਆਖਰ ਵਕੀਲ ਨੇ ਐਸਾ ਕੀ ਕਿਹਾ ਹੈਗਾ ਇਸ ਬਾਰੇ ਅੱਜ ਦੇ ਵੀਡੀਓ ਦੇ ਵਿੱਚ ਜਾਣਾ ਤੁਸੀਂ ਚਲ ਕੇ ਵੀਡੀਓ ਦੇਖਣੀ ਆ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਅਮਨਦੀਪ ਕੌਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਫਸ ਗਈ ਹੈ ਔਰ ਉਸਦੇ ਵਕੀਲ ਦੇ ਬਹੁਤ ਵੱਡੇ ਖਰਾਸੇ ਅੱਜ ਤੁਹਾਡੇ ਸਾਹਮਣੇ ਤਰਾਂਗੇ ਕਿਉਂਕਿ ਅਮਨਦੀਪ ਕੌਰ ਦੇ ਉੱਤੇ ਕਹਿੰਦਾ ਚਿੱਟਾ ਪਲਾਨ ਕੀਤਾ ਗਿਆ ਜਾਣ ਬੁੱਝ ਕੇ ਭਗਵੰਤ ਮਾਨ ਸਰਕਾਰ ਨੇ ਅਮਨਦੀਪ ਕੌਰ ਨੂੰ ਪੁਸਾ ਦਿੱਤਾ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਦੇ ਉੱਤੇ ਵੀ ਬਹੁਤ ਵੱਡੇ ਸਵਾਲ ਅੱਜ ਤੁਹਾਡੇ ਸਾਹਮਣੇ ਉਹ ਖਬਰ ਤਰਾਂਗੇ ਕੀ ਆਖਰ ਅਮਨਦੀਪ ਕੌਰ ਦੇ ਨਾਲ ਐਸਾ ਕੀ ਵਾਪਰ ਗਿਆ ਕਿ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰ ਦਿੱਤਾ ਹੈ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਜਿਹੜੀ ਕਿ ਬਿਲਕੁਲ ਤਾਜ਼ਾ ਅਪਡੇਟ ਆ ਰਹੀ ਹੈ ਅਮਨਦੀਪ ਕੌਰ ਨੂੰ ਲੈ ਕੇ ਥਾਰ ਵਾਲੀ ਬੀਬਾ ਦੇ ਨਾਲ ਕੁਝ ਐਸੀ ਕਹਾਣੀ ਵਾਪਰੀ ਹੈ ਜਿਹੜੀ ਜਿਹੜੀ ਤੁਹਾਨੂੰ ਅੱਗੇ ਦਿਖਾਵਾਂਗੇ ਪਹਿਲਾਂ ਜਿਹੜਾ ਕਿ ਅਮਨਦੀਪ ਕੌਰ ਦਾ ਵਕੀਲ ਹੈ ਵਕੀਲ ਦੇ ਬਹੁਤ ਤੁਹਾਨੂੰ ਵੱਡੇ ਖੁਲਾਸੇ ਦਿਖਾਵਾਂਗੇ ਕਿ ਅਮਨਦੀਪ ਕੌਰ ਦੇ ਵਕੀਲ ਨੇ ਮਾਨ ਸਰਕਾਰ ਕਿਵੇਂ ਘੇਰ ਲਈ ਹੈ ਔਰ ਦੂਜੇ ਪਾਸੇ ਪ੍ਰਸ਼ਾਸਨ ਤੇ ਵੀ ਦੋਸ਼ ਲਾ ਦਿੱਤੇ ਹੈ ਕਹਿੰਦਾ ਇਹਨੂੰ ਬਲੀ ਦਾ ਬੱਕਰਾ ਜਾਣ ਬੁੱਝ ਕੇ ਬਣਾਇਆ ਗਿਆ ਅਮਨਦੀਪ ਕੌਰ ਤੋਂ ਵੱਡੇ ਵੱਡੇ ਮਗਰਮੱਛ ਬੈਠੇ ਨੇ ਜਿਨ੍ਹਾਂ ਦੇ ਉੱਤੇ ਕਹਿੰਦਾ ਭਗਵਾਨ ਤਮਾਨ ਸਰਕਾਰ ਨੇ ਐਕਸ਼ਨ ਨਹੀਂ ਕੀਤਾ ਜਾਣ ਬੁੱਝ ਕੇ ਫਸਾਇਆ ਗਿਆ ਔਰ ਦੂਜੇ ਪਾਸੇ ਨੂੰ ਬਾਹਰ ਲਿਆਉਣ ਦੀਆਂ ਵੀ ਬਹੁਤ ਵੱਡੀਆਂ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ ਤਾਂ ਹੁਣ ਮੈਂ ਪਹਿਲਾਂ ਤੁਹਾਨੂੰ ਵਕੀਲ ਦੇ ਮੂੰਹ ਸੁਣਾਉਂਗਾ ਕਿ ਆਖਰ ਮਾਨ ਸਰਕਾਰ ਤੇ ਪ੍ਰਸ਼ਾਸਨ ਪੰਜਾਬ ਦਾ ਕਿਵੇਂ ਫਸਦਾ ਔਰ ਦੂਜੀ ਖਬਰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਕਿ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਹੋਈ ਆ ਆਖਿਰ ਵਜਾ ਕੀ ਬਣੀਆ ਦਾਖਲ ਹੋਣ ਦੀ ਕੀ ਕੁੱਟਮਾਰ ਹੋਈ ਆ ਜਾਂ ਕੁਝ ਹੋਰ ਮਾਮਲਾ ਹੋ ਗਿਆ ਤਾਂ ਖਬਰ ਬਹੁਤ ਵੱਡੀ ਆ ਜਿਹੜੀ ਤੁਸੀਂ ਵੇਖਣ ਜਾ ਰਹੇ ਹੋ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਨੂੰ ਵੀ ਇਸ ਤੇ ਜਵਾਬ ਦੇਣਾ ਬਣਦਾ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ ਸੁਣੋ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਇਹ ਕਿਸੇ ਐਡੇ ਵੱਡੇ ਸ਼ਖਸ ਦੇ ਚੁੰਡੀ ਵੱਟ ਲਈ ਸੀ ਇਹਨੇ ਜਿਹੜਾ ਇਹਦੇ ਤੇ ਇਹ ਸਾਰਾ ਡਰਾਮਾ ਕੀਤਾ ਗਿਆ ਇਹ ਕੀ ਕਹਣਾ ਇਹ ਇੰਟਰਵਿਊ ਇਹਨੇ ਕੀਤੀ ਨਹੀਂ ਇਹ ਤੋਂ ਵੱਡੇ ਸੱਭਾ ਵੱਲੋਂ ਕਰਵਾਈ ਗਈ ਹੈ ਉਹਦੇ ਵਿੱਚ ਨੇ ਖਹਿਰਾ ਸਾਹਿਬ ਦਾ ਨਾਮ ਲਿਆ ਤੁਸੀਂ ਕਦੇ ਦੇਖਿਆ ਕੋਈ ਮੁਲਾਜ਼ਮ ਇਸ ਤਰ੍ਹਾਂ ਕਿਸੇ ਲੀਡਰ ਨੂੰ ਵੱਡੇ ਲੀਡਰ ਨੂੰ ਕੋਈ ਟਾਰਗੇਟ ਕਰਦਾ ਹੋਵੇ ਉਸ ਪਾਲ ਸਿੰਘ ਖਹਿਰਾ 17 ਗ੍ਰਾਮ ਕਿਟਾਉਣੇ ਤਾਂ ਨਹੀਂ ਪਲਾਨ ਕਰਦਾ ਅਮਨਦੀਪ ਵਰਗੀਆਂ ਕੁੜੀਆਂ ਮੁੰਡਿਆਂ ਦੇ ਕੇਸ ਇਹ ਇਹ ਉਦਾਹਰਨਾ ਨੇ ਕਿ ਸੱਪਾਂ ਦੀ ਜਦੋਂ ਆਪਦੇ ਤੇ ਪੈਂਦੀ ਹੈ ਜਾਂ ਜਦੋਂ ਇਨ ਦੀ ਈਗੋ ਹਰਟ ਤੁਸੀਂ ਕਰ ਦੰਦੇ ਹੋ ਤਾਂ ਇਹ ਬੰਦੇ ਨੂੰ ਕਿਵੇਂ ਰਗੜ ਕੇ ਰੱਖ ਦੰਦੇ 17 ਗ੍ਰਾਮ ਚਿੱਟਾ ਉਹਦੇ ਤੇ ਪਾਇਆ ਗਿਆ ਵਿਜੀਲੈਂਸ ਵਾਲਾ ਕੇਸ ਉਹਦੇ ਤੇ ਪਾਤਾ ਪ੍ਰੋਪਰਟੀ ਉਹਦੀ ਫ੍ਰੀਜ਼ ਕਰਤੀ ਉਸ ਦੇ ਕੋਲੇ ਫਰੀਜ਼ ਵਾਲੇ ਡਰਾਮੇ ਤੋਂ ਬਿਨਾ ਕੋਈ ਡਰਾਮਾ ਹੀ ਨਹੀਂ ਬਚਿਆ ਸੀ ਵੀਸੀ ਆਪਦੇ ਮੁੱਖ ਮੰਤਰੀ ਦੀ ਆਪਦੇ ਐਮਐਲਏ ਦੀ ਇੱਜ਼ਤ ਜਿਵੇਂ ਬਚਾਈਏ ਪਰ ਪੁਲਿਸ ਇੱਕ ਭਗਵੰਤ ਮਾਨ ਦੇ ਮੂੰਹੋਂ ਨਿਕਲੀਆਂ ਗੱਲਾਂ ਨੂੰ ਪਗਾਉਣ ਦੇ ਲਈ ਆਊਟ ਆਫ ਦਾ ਵੇ ਜਾ ਕੇ ਕਰਾਮੇ ਕਰ ਰਹੀ ਹੈ ਐਡਾ ਵੱਡਾ ਮਤਲਬ ਡਰਾਮਾ ਕਰਕੇ ਲੋਕਾਂ ਨੂੰ ਦਿਖਾਇਆ ਜਾ ਰਿਹਾ ਸੀ ਕੀ ਅਸੀਂ ਦੇਖੋ ਜੀ ਨਸ਼ਿਆਫਰਦ ਕੋਈ ਹੋਵੇ ਅਸੀਂ ਉਹਨੂੰ ਬਖਸ਼ਾਂਗੇ ਕਿਸੇ ਬੰਦੇ ਦਾ ਕਰੀਅਰ ਖਰਾਬ ਕਰਤਾ ਹੋਵੇ ਕਿਸੇ ਬੰਦੇ ਦਾ ਘਰ ਖਰਾਬ ਕਰਤਾ ਹੋਵੇ ਕਿਸੇ ਕੋਈ ਬੰਦੇ ਮਰ ਗਏ ਹੋ ਵਿੱਚ ਦੇ ਝੋਕੇ ਪਰ ਕੋਈ ਫਰਕ ਹੀ ਨਹੀਂ ਇਹਨਾਂ ਨੂੰ ਤਾਂ ਜਿਹੜੀ ਤੁਸੀਂ ਹੁਣ ਖਬਰ ਸੁਣੀ ਆ ਅਮਨਦੀਪ ਕੌਰ ਦੇ ਵਕੀਲ ਦੀ ਆ ਦਰਸਲ ਦੇ ਵਿੱਚ ਮਾਨ ਸਰਕਾਰ ਦੇ ਉੱਤੇ ਇਲਜ਼ਾਮ ਲਾ ਦਿੱਤੇ ਨੇ ਔਰ ਦੂਜੇ ਪਾਸੇ ਪ੍ਰਸ਼ਾਸਨ ਤੇ ਵੀ ਲਾ ਦਿੱਤੇ ਨੇ ਤਾਂ ਹੁਣ ਕਿਹੜੇ ਹਸਪਤਾਲ ਦੇ ਵਿੱਚ ਦਾਖਲ ਹੋਈ ਆ ਵਜ੍ਹਾ ਕੀ ਬਣੀ ਆ ਮਾਮਲਾ ਕੀ ਆ ਪੂਰੀ ਖਬਰ ਸੁਣੋ ਤੇ ਆਂਦੇ ਨਾਲ ਉਸ ਤੋਂ ਬਾਅਦ ਜਿਹੜੀ ਅਮਨਦੀਪ ਕੌਰ ਦੇ ਉੱਤੇ ਇੱਕ ਹੋਰ ਵੱਡੀ ਅਪਡੇਟਾਂ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜੀ ਕਿ ਹੋਰ ਵੀ ਅਹਿਮ ਹੈ ਸੁਣੋ ਸਿਹਤ ਵਿਗੜ ਗਈ ਹੈ ਵਿਜੀਲੈਂਸ ਨੇ ਹਾਲ ਹੀ ਵਿੱਚ ਉਸਨੂੰ ਗ੍ਰਫਤਾਰ ਕੀਤਾ ਸੀ ਆਮਦਨ ਤੋਂ ਵੱਧ ਜਾਇਦਾਦ ਆਪਦਾ ਮਾਮਲਾ ਹੈ ਸੂਤਰਾਂ ਦੇ ਹਵਾਲੇ ਤੋਂ ਆ ਲੈ ਕੇ ਖਬਰ ਹੈ ਪਰ ਖਾਸ ਕਨਸਟੇਬਲ ਅਮਨਦੀਪ ਕੌਰ ਸਿਹਤ ਉਸਦੀ ਵਿਗੜ ਗਈ ਹੈ ਵਿਜੀਲੈਂਸ ਦੇ ਵੱਲੋਂ ਕੁਝ ਪੜਤਾਲ ਜਾਰੀ ਹੈ ਇਸੇ ਵਿਚਾਲੇ ਪੇਜ ਦੇ ਵਿੱਚ ਦਰਦ ਹੋਣ ਦੇ ਕਰਕੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਅਮਨਦੀਪ ਕੌਰ ਨੂੰ ਤੁਰੰਤ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਅਰਧਕੀ ਖੋਲ ਤੋਂ ਬਾਅਦ ਫਿਰ ਕਸਟਡੀ ਦੇ ਵਿੱਚ ਅਮਨਦੀਪ ਕੌਰ ਨੂੰ ਲੈ ਲਿਆ ਗਿਆ ਵਿਜੀਲੈਂਸ ਨੇ ਮੋੜ ਅਮਨਦੀਪ ਨੂੰ ਗ੍ਰਿਫਤਾਰ ਕੀਤਾ 2 ਦਿਨ ਦੇ ਪੁਲਿਸ ਰਿਮਾਂਡ ਤੇ ਅਮਨਦੀਪ ਆਰਮਨਦਤ ਤੋਂ ਬਾਅਦ ਜ਼ਾਇਦਾਦ ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋਈ ਸੀ ਹਾਲਾਂਕਿ 17 ਗ੍ਰਾਮ ਚਿੱਟੇ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਪੰਜਾਬ ਪੁਲਿਸ ਦੇ ਵਿੱਚ ਬਤਾਰ ਹੈਡ ਕਨਸਟੇਬਲ ਸੀ ਗ੍ਰਿਫਤਾਰੀ ਤੋਂ ਬਾਅਦ ਨੌਕਰੀ ਤੋਂ ਇਸ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ ਜ਼ਾਇਦਾਦ ਤੇ ਲਗਾਤਾਰ ਸਵਾਲ ਉੱਠ ਰਹੇ ਸੀ ਕਿ ਇੱਕ ਕਨਸਟੇਬਲ ਦੀ ਕਰੋੜਾਂ ਦੀ ਜ਼ਾਇਦਾਦ ਕਿਵੇਂ ਹੋ ਸਕਦੀ ਹੈ ਉਸ ਤੋਂ ਬਾਅਦ ਵਿਜੀਲੈਂਸ ਨੇ ਇਸ ਦੇ ਉੱਪਰ ਸ਼ਿਕੰਜਾ ਕੱਸਿਆ ਹੈ ਗ੍ਰਿਫਤਾਰ ਇਸਕ ਕੀਤਾ ਹੋਇਆ ਹੈ ਸਿਹਤ ਇਸ ਦੌਰਾਨ ਵਿਗੜੀ ਸੀ ਪੇਟ ਦੇ ਵਿੱਚ ਦਰਦ ਹੋਇਆ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਫਿਲਹਾਲ ਠੀਕ ਹੈ ਔਰ ਮੁਰ ਤੋਂ ਇਸ ਦੀ ਗ੍ਰਿਫਤਾਰੀ ਵਿਜੀਲੈਂਸ ਨੇ ਕਰ ਲਈ ਹੈ 2 ਦਿਨ ਦੇ ਰਿਮਾਂਡ ਤੇ ਹੈ ਅਮਨ ਦੀ ਕਚ ਇਸ ਤੋਂ ਪੁਸ਼ਪੜਤਾਲ ਜਾਰੀ ਹੈ ਕਿ ਇਨਕਮ ਦਾ ਸੋਰਸ ਕੀ ਸੀ ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਜੋ ਇਸ ਦੀ ਕੋਠੀ ਸੀ ਤਕਰੀਬਨ ਉਸ ਦੀ ਜੋ ਕੀਮਤ ਹੈ 1 ਕਰੋੜ ਦੀ ਹੈ ਤਾਂ ਜਿਵੇਂ ਤੁਸੀਂ ਸੁਣਿਆ ਉਹਦੇ ਪੇਟ ਦੇ ਵਿੱਚ ਦਰਦ ਹੋਣ ਦੀ ਵਜ੍ਹਾ ਦੇ ਨਾਲ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਵਿੱਚ ਤੇ ਵੀ ਕਿਹਾ ਜਾ ਰਿਹਾ ਕਹਿੰਦੇ ਮਾਨ ਸਰਕਾਰ ਔਰ ਵਿਜੀਲੈਂਸ ਔਰ ਪੰਜਾਬ ਦੀ ਪੁਲਿਸ ਦੇ ਵਕੀਲ ਦੁਆਰਾ ਜੜੀਆਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਕਹਿੰਦੇ ਵੀ ਇਸ ਦੇ ਉੱਤੇ ਕੁੱਟਮਾਰ ਵੀ ਹੋ ਸਕਦੀ ਆ ਪਰ ਮੈਨੂੰ ਲੱਗਦਾ ਵੀ ਚਾਰੇ ਐਂਗਲ ਤੋਂ ਮਾਮਲਾ ਬੜਾ ਗੰਭੀਰ ਹੋ ਚੁੱਕਿਆ ਹੈ ਇੱਕ ਪਾਸੇ ਮਾਨ ਸਰਕਾਰ ਨਸ਼ਾ ਵਿਰੁੱਧ ਯੁੱਧ ਛੇੜ ਚੁੱਕੀ ਆ ਔਰ ਦੂਜੇ ਪਾਸੇ ਆਪਣੇ ਹੀ ਕਾਂਸਟੇਬਲਾਂ ਉੱਤੇ ਆਪਣੇ ਹੀ ਆਫੀਸਰਾਂ ਦੇ ਉੱਤੇ ਆਪਣੇ ਲੀਡਰਾਂ ਦੇ ਉੱਤੇ ਵੱਡੇ ਪੱਧਰ ਤੇ ਐਕਸ਼ਨ ਚਲਾ ਦਿੱਤਾ ਹੈ ਔਰ ਦੂਸਰੇ ਪਾਸੇ ਉਹਨਾਂ ਦੇ ਵਕੀਲ ਨੇ ਦਾਅਵਾ ਕਰ ਦਿੱਤਾ ਹੈ ਕਹਿੰਦਾ ਜਿਹੜੀ ਭਗਵੰਤ ਮਾਨ ਸਰਕਾਰ ਔਰ ਪੰਜਾਬ ਦੀ ਪੁਲਿਸ ਨੂੰ ਲਪੇਟ ਦੇ ਵਿੱਚ ਲੈ ਲਿਆ ਕਿ ਭਾਈ ਇਹਨਾਂ ਦੀ ਜਿਹੜੀ ਪੰਜਾਬ ਦੀ ਪੁਲਿਸ ਹੈ ਉਹ ਭਗਵੰਤ ਮਾਨ ਦੀ ਇੱਜ਼ਤ ਬਚਾਉਣ ਤੇ ਲੱਗੀ ਹੈ ਕਹਿੰਦਾ ਭਗਵੰਤ ਮਾਨ ਦੇ ਮੂੰਹ ਦੇ ਵਿੱਚੋਂ ਜਿਹੜਾ ਕੋਈ ਸ਼ਬਦ ਨਿਕਲਿਆ ਉਹਨੂੰ ਬਚਾਉਣ ਤੇ ਲੱਗੀ ਹੈ ਤਾਂ ਹੁਣ ਦੇਖੋ ਪੰਜਾਬ ਦੇ ਅੰਦਰ ਇੱਕ ਪਾਸੇ ਯਾਨੀ ਕਹੀਏ ਤਾਂ ਇੱਕ ਕ੍ਰਿਮੀਨਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਦੂਜੇ ਪਾਸੇ ਜੇਕਰ ਭਗਵੰਤ ਮਾਨ ਸਰਕਾਰ ਵੱਡੇ ਪੱਧਰ ਤੇ ਐਕਸ਼ਨ ਕਰਦੀ ਆ ਚਾਹੇ ਲੇਟ ਕੀਤਾ ਪਰ ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਆਬਾਦ ਨੂੰ ਔਰ ਸਾਰਿਆਂ ਨੂੰ ਹੀ ਬਹੁਤ ਵੱਡੇ ਪੱਧਰ ਤੇ ਸਾਥ ਦੇਣਾ ਚਾਹੀਦਾ ਕਿਉਂਕਿ ਪੰਜਾਬ ਬਚਾਓ ਗੱਲ ਆ ਜਿਹੜੀ ਇਹ ਸਾਰਿਆਂ ਦੇ ਹਿੱਤ ਵਿੱਚ ਜਾਂਦੀ ਆ ਹਾਂ ਠੀਕ ਆ ਵੀ ਭਗਵੰਤ ਮਾਨ ਸਰਕਾਰ ਬੜੀ ਲੇਟ ਆਪਣੇ ਐਕਸ਼ਨ ਦੇ ਵਿੱਚ ਆਈ ਆ ਇਸੇ ਕਰਕੇ ਪੰਜਾਬ ਦੇ ਵਿੱਚ ਜ਼ੀਰੋ ਸਾਬਤ ਹੋਈ ਆ ਆਉਣ ਵਾਲੇ ਟਾਈਮ ਦੇ ਵਿੱਚ ਸ਼ਾਇਦ ਹੀ ਭਗਵੰਤ ਮਾਨ ਨੂੰ ਵੋਟਾਂ ਪੈਣ ਕਿਉਂਕਿ ਜਿਹੜੇ 3 ਸਾਲ ਪੰਜਾਬ ਦੇ ਪੱਖ ਦੇ ਵਿੱਚ ਰੱਖਣੇ ਸੀ ਪੰਜਾਬ ਨੂੰ ਬਚਾਉਣਾ ਸੀ ਪੰਜਾਬ ਦੀ ਉਹ ਨੌਜਵਾਨੀ ਜਿਹੜੀ ਪੰਜਾਬ ਦੇ ਵਿੱਚੋਂ 80% ਮਰ ਚੁੱਕੀ ਆ ਚਿੱਟੇ ਦੇ ਨਾਲ ਮਕਸਰ ਤੁਹਾਡੇ ਨਾਲ ਜਿਹੜੀਆਂ ਗੱਲਾਂ ਸਾਂਝੀਆਂ ਕਰਦਾ ਰਿਹਾ 6 ਮਹੀਨੇ ਪਹਿਲਾਂ ਯਾਨੀ ਪੰਜਾਬ ਦੇ ਵਿੱਚ ਇਸ ਕਦਰ ਮਹਾਮਾਰੀ ਆਈ ਚਿੱਟੇ ਦੀ ਕਿ ਇੱਕ ਇੱਕ ਪਿੰਡ ਦੇ ਵਿੱਚ 3-3 ਮੌਤਾ ਇੱਕ ਇੱਕ ਦਿਨ ਦੇ ਵਿੱਚ ਹੁੰਦੀ ਆ ਰਹੀਆਂ ਜੇਕਰ ਭਗਵਾਨਤਮਾਨ ਸਰਕਾਰ ਪਹਿਲਾਂ ਤੋਂ ਨਸ਼ਾ ਵਿਰੁੱਧ ਯੁੱਧ ਛੇੜ ਦਿੰਦੀ ਤਾਂ ਮਾਵਾਂ ਦੇ ਪੁੱਤ ਨਹੀਂ ਮਰਦੇ ਸੀ ਜਿਹੜੀਆਂ ਅੱਜ ਵੀ ਰੋਂਦੀਆਂ ਨੇ ਬਿਲਕਦੀਆਂ ਨੇ ਤਾਂ ਫੇਰ ਅਮਰਪਾਲ ਸਿੰਘ ਪੰਜਾਬ ਦਾ ਉਹ ਨੌਜਵਾਨ ਜਿਹੜਾ ਇਹਨਾਂ ਤੋਂ ਕਈ ਮਹੀਨੇ ਨਹੀਂ ਕਈ ਸਾਲ ਪਹਿਲਾਂ ਕਈ ਸਾਲ ਪਹਿਲਾਂ ਇਹ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਛੇੜ ਚੁੱਕਿਆ ਸੀ ਉਸ ਬੰਦੇ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਉਸ ਤੋਂ ਵੀ ਵੱਡੇ ਪੱਧਰ ਤੇ ਪ੍ਰਦਰਸ਼ਨ ਸ਼ੁਰੂ ਹੋ ਗਿਆ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਜਾ ਰਿਹਾ ਪੰਜਾਬ ਦੀ ਸੀ ਕੌਮ ਦੁਆਰਾ ਕਿ ਭਾਈ ਨਹੀਂ ਤਾਂ ਅਸੀਂ ਸੜਕਾਂ ਤੇ ਹੀ ਮਰਾਂਗੇ ਤੇ ਨਹੀਂ ਤਾਂ ਇਹਦੀ ਐਨਐਸਰ ਰੱਦ ਕਰੋ ਉਹਨੂੰ ਰਿਹਾ ਕਰਨਾ ਜ਼ਰੂਰੀ ਹੈ ਕਿਉਂਕਿ ਤੁਹਾਡੇ ਤੋਂ ਪਹਿਲਾਂ ਮਹਿੰਮ ਚਲਾਉਣ ਵਾਲਾ ਅਮਰਪਾਲ ਸਿੰਘ ਔਰ ਉਸਦੇ ਸਾਥੀ ਸੀ ਜਾਣ ਬੁੱਝ ਕੇ ਤੁਸੀਂ ਉਹਨੂੰ ਦੇਖਿਆ ਕਿ ਉਹਦੀ ਸ਼ਬੀ ਮਜ਼ਬੂਤ ਹੁੰਦੀ ਜਾ ਰਹੀ ਹੈ ਪੰਜਾਬ ਦੇ ਅੰਦਰ ਔਰ ਤੁਸੀਂ ਵੇਖਿਆ ਕਿ ਉਹ ਮੁੱਖ ਮੰਤਰੀ ਦਾ ਰੂਪ ਨਾ ਲੈ ਜੇ ਕਿਉਂਕਿ ਜੇਲ੍ਹ ਦੇ ਵਿੱਚ ਬੈਠ ਕੇ ਇੱਕ ਬੰਦੇ ਨੇ ਐਮਪੀ ਜਿੱਤ ਜਾਣਾ ਇਹ ਖਾਰਾ ਜੀ ਦਾ ਮਾੜਾ ਨਹੀਂ ਪਰ ਭਗਵੰਤ ਮਾਨ ਨੂੰ ਸਮਝ ਆ ਚੁੱਕੀ ਕਿ ਭਾਈ ਸਾਡੇ ਖਿਲਾਫ ਲੜਨ ਵਾਲਾ ਜੇਕਰ ਕੋਈ ਹੈ ਤਾਂ ਪੰਜਾਬ ਦੇ ਵਿੱਚ ਅਮਰਪਾਲ ਸਿੰਘ ਔਰ ਅਮਰਪਾਲ ਸਿੰਘ ਦੀ ਪਾਰਟੀ ਜਾਂ ਫਿਰ ਪੰਜਾਬ ਦੇ ਲੋਕ ਫਿਰ ਤੋਂ ਖੜੇ ਹੋ ਗਏ ਨੇ ਜਿਹੜੇ ਕਿ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਨੇ ਤਾਂ ਮੈਨੂੰ ਲੱਗਦਾ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਚੰਗੀ ਤਰ੍ਹਾਂ ਭਲਕ ਲੱਗ ਚੁੱਕੀ ਆ ਕਿ ਚਾਰੇ ਪਾਸੇ ਪੰਜਾਬ ਦੀ ਜਨਤਾ ਵੀ ਸਮਝ ਗਈ ਹੈ ਔਰ ਚਾਰੇ ਪਾਸੇ ਭਗਵੰਤ ਮਾਨ ਦੀ ਸਰਕਾਰ ਹਰ 프ਰੰਟ ਦੇ ਉੱਤੇ ਡਿੱਗੀ ਨਜ਼ਰ ਆ ਰਹੀ ਹੈ। ਤਾਂ ਠੀਕ ਆ ਪੰਜਾਬ ਵਾਲੇ ਇਹਨਾਂ ਗੱਲਾਂ ਬਾਤਾਂ ਦੇ ਤੁਹਾਡੇ ਕਮੈਂਟ ਕੀ ਹੁੰਦੇ ਮੈਂ ਜਵਾਬ ਦੇਵਾਂਗਾ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ। ਇਕੋਰ ਦੇ ਵਕੀਰ ਨੇ ਕੀਤੇ ਵੱਡੇ ਵੱਡੇ ਖੁਲਾਸੇ ਤੁਸੀਂ ਵੀਡੀਓ ਦੇ ਵਿੱਚ ਵੀ ਸੁਣ ਲਿਆ ਜਿਸ ਤਰ੍ਹਾਂ ਉਹਨੇ ਕਿਹਾ ਕਿ ਅਮਨਦੀਪ ਕੌਰ ਨੂੰ ਕਿਸੌਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਹੈ ਕਿਉਂਕਿ ਸੀ ਆ ਭਗਵੰਤ ਮਾਨ ਨੇ ਜਿਹੜੇ ਅਲਫਾਜ਼ ਮੂੰਹੋਂ ਕਢੇ ਆ ਕਿ ਕਿਸੇ ਨੂੰ ਵੀ ਨਹੀਂ ਛੱਡਣਾ ਹਰ ਇੱਕ ਤੇ ਐਕਸ਼ਨ ਕਰਨਾ ਹੈਗਾ ਵਾ ਪ੍ਰਸ਼ਾਸਨ ਉਹਨਾਂ ਦੀ ਉਹਨਾਂ ਅਲਫਾਜ਼ਾਂ ਦੀ ਜਿਹੜੀ ਹੈ ਹੁਣ ਇੱਜ਼ਤ ਰੱਖਣ ਵਾਸਤੇ ਇਹ ਸਾਰੀ ਕਾਰਵਾਈ ਕੀਤੀ ਜਾਣ ਦੀ ਹੈਗੀ ਹੈ ਅਮਨਦੀਪ ਕੌਰ ਤੋਂ ਇਲਾਵਾ ਜਿਹੜੇ ਹੈ ਵੱਡੇ ਵੱਡੇ ਮਗਰਮੱਛ ਮੌਜੂਦ ਹੈਗੇ ਇਹਨੂੰ ਸਿਰਫ ਇੱਕ ਆਲਾਕਾਰ ਬਣਾਇਆ ਗਿਆ ਸੀਗਾ ਇਹਨੂੰ ਮੁੱਦਾ ਬਣਾ ਕੇ ਪੇਸ਼ ਕੀਤਾ ਜਾਂਦਿਆ ਹੈਗਾ ਵਾ ਵਰਨਾ ਅਮਨਦੀਪ ਕੌਰ ਦੇ ਦੇਮਾਂ ਦੇ ਜਿਹੜਾ ਵੈ ਐਸੀ ਕੋਈ ਗੱਲ ਨਹੀਂ ਹੈਗੀ ਇਹ ਸਿਰਫ ਇੱਕ ਇਹਨੂੰ ਇੱਕ ਸਾਹਮਣੇ ਇੱਕ ਇਹਨੂੰ ਜਿਹੜਾ ਵੈ ਉਹ ਪੇਸ਼ ਕੀਤਾ ਜਾਂਦਿਆ ਹੈਗਾ ਸਾਰਿਆਂ ਦੇ ਸਾਹਮਣੇ ਆਪਣੀ ਜਿਹੜੇ ਅਲفاظ ਉਹਨਾਂ ਨੂੰ ਸੱਚੀ ਸਾਬਤ ਕਰਨੇ ਵਾਸਤੇ ਔਰ ਦੂਸਰਾ ਆਪਣੀ ਇੱਜ਼ਤ ਬਚਾਉਣ ਵਾਸਤੇ ਵਰਨਾ ਅਮਨਦੀਪ ਕੌਰ ਤੋਂ ਵੱਡੇ ਵੱਡੇ ਮਕਰਮਾਤ ਨੂੰ ਜਨਾ ਤੇ ਹੱਥ ਪਾਉਣ ਦੀ ਜ਼ਰੂਰਤ ਹੈਗੀ ਹੈ ਪੰਜਾਬ ਸਰਕਾਰ ਨੇ ਲੇਟ ਸਹੀਂ ਲੇਕਿਨ ਜਿਹੜਾ ਕੰਮ ਸ਼ੁਰੂ ਕੀਤਾ ਇਹਦੇ ਵਿੱਚ ਪੰਜਾਬ ਵਾਸੀਆਂ ਦਾ ਭਲਾ ਹੈ ਕਿਉਂਕਿ ਨੌਜਵਾਨੀ ਨਸ਼ੇ ਤੋਂ ਉੱਗਰ ਹਟੇਗੀ ਤੇ ਫੇਰ ਹੀ ਪੰਜਾਬ ਤਰੱਕੀ ਕਰੇਗਾ ਫੇਰ ਹੀ ਖੁਸ਼ਹਾਲੀ ਆਏਗੀ ਬਾਕੀ ਬਿਰੋ ਤੁਸੀਂ ਕੀ ਕਹਿੰਦੇ ਆ ਇਹ ਇਸ ਖਬਰ ਦੇ ਬਾਰੇ ਇਸ ਇਲਜ਼ਾਮ ਦੇ ਬਾਰੇ ਜਿਹੜਾ ਅਮਨਦੀਪ ਕੌਰ ਦੇ ਵਕੀਲ ਨੇ ਸੀਐਮ ਭਗਵੰਤ ਮਾਨ ਤੇ ਪੰਜਾਬ ਪ੍ਰਸ਼ਾਸਨ ਦੇ ਉੱਤੇ ਲਾਇਆ ਕਮੈਂਟਾਂ ਵਿੱਚ لازਮੀ ਦੱਸਿਓ ਰੱਖਿਓ ਆਪਣਾ ਟੇਕਸਰ ਆ ਕੇ ਆਲ ਮੈਨਾਂ ਦੇ ਆ ਵੀਡੀਓ ਦੇ ਨਾਲ ਅੱਲਾਹ